ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Dera ਬਿਆਸ ਦੇ ਨਵੇਂ ਬਣੇ ਮੁਖੀ ਹਜੂਰ ਮਹਾਰਾਜ jasdeep singh ਗਿੱਲ ਦੇ ਵੱਲੋਂ ਜੋ ਸਤਿਸੰਗ ਘਰ ਬਿਆਸ ਦੇ ਵਿੱਚ ਪਹਿਲਾਂ ਵੱਡੇ ਬਦਲਾਅ ਕੀਤੇ ਗਏ, VIP culture ਖਤਮ ਕੀਤਾ ਗਿਆ। ਹੁਣ ਉਹਨਾਂ ਦੇ ਵੱਲੋਂ ਅਗਲਾ ਕਦਮ ਚੁੱਕਿਆ ਗਿਆ ਹੈ। ਜੋ ਸਤਿਸੰਗ ਘਰ ਪੰਜਾਬ ਦੇ ਵਿੱਚ ਬਣੇ ਹੋਏ ਨੇ, ਉਹਨਾਂ ਸਤਿਸੰਗ ਘਰਾਂ ਦਾ ਉਹਨਾਂ ਬਾਰੇ ਜਾਣਕਾਰੀ ਇਕੱਠੀ ਕਰਨੀ, ਸਤਿਸੰਗ ਘਰਾਂ ਦੇ ਵਿੱਚ ਜੋ ਅਨੁਸ਼ਾਸਨ ਨੂੰ ਲੈ ਕੇ ਸੰਗਤਾਂ ਦੇ ਲਈ ਖਾਸ ਧਿਆਨ ਰੱਖਣ ਵਾਸਤੇ ਜੋ ਹੁਣ ਸਤਿਸੰਗ ਘਰਾਂ ਦੇ ਵਿੱਚ ਜਾ ਕੇ ਸੰਗਤਾਂ ਦੇ ਨਾਲ ਵਿਚਾਰ ਕਰ ਰਹੇ ਨੇ। ਸਮੇਂ ਸਿਰ ਸੰਗਤਾਂ ਸਤਿਸੰਗ ਘਰ ਪਹੁੰਚਦੀਆਂ ਨੇ, ਸਤਿਸੰਗ ਸੁਣਦੀਆਂ ਨੇ ਅਤੇ ਉਸ ਦਾ ਜਿਹੜਾ ਕਿ ਫਾਇਦਾ ਲੈਣ। ਸੰਗਤਾਂ ਨੂੰ ਸਤਿਸੰਗ ਘਰ ਵਿੱਚ ਲਿਆਉਣ ਵਾਸਤੇ ਜੋ ਵਹੀਕਲ ਨੇ ਉਹਨਾਂ ਦੇ ਬਾਰੇ ਜਾਣਕਾਰੀ ਲਈ। ਜਲੰਧਰ ਦੇ ਵਿੱਚ ਜਿਹੜੇ ਸਤਿਸੰਗ ਘਰ ਵਿੱਚ ਪਹੁੰਚਣ ਤੋਂ ਬਾਅਦ ਸੰਗਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਸੀ। ਸੋ ਉਹਨਾਂ ਦੇ ਵੱਲੋਂ ਜੋ ਮਾਰਚ ਮਹੀਨੇ ਵਿੱਚ ਸਤਿਸੰਗ ਹੋਣੇ ਨੇ, Dera ਬਿਆਸ ਦੇ ਮੁੱਖ ਸਤਿਸੰਗ ਜਿੱਥੇ ਬਿਆਸ ਸਤਿਸੰਗ ਘਰ ਦੇ ਵਿੱਚ, ਉਹਨਾਂ ਦੇ ਬਾਰੇ ਵੀ ਜੋ ਸਥਿਤੀ ਦੀ ਜਾਣਕਾਰੀ ਲਈ ਏ ਕਿ ਜੋ ਸੜਕਾਂ ਦੇ ਉੱਪਰ ਟਰੈਫਿਕ ਹੋ ਜਾਂਦੀ ਏ, ਉਹਨਾਂ ਦੇ ਕਰਕੇ ਜੋ ਸਾਰਾ ਉਹਨਾਂ ਦੇ ਵੱਲੋਂ ਸੁਝਾਅ ਦਿੱਤੇ ਜਾ ਰਹੇ ਨੇ ਕਿ ਸੰਗਤਾਂ ਜੋ ਆਉਂਦੀਆਂ ਨੇ Dera ਬਿਆਸ, ਉਹ ਬਿਲਕੁਲ ਸੜਕਾਂ ਦੇ ਜੋ ਰੂਲਾਂ ਦੇ ਪਾਲਣਾ ਕਰਦੇ ਹੋਏ ਜਿਹੜਾ ਕਿ ਉਹਨਾਂ ਨੂੰ ਆਉਣਾ ਚਾਹੀਦਾ, ਕੋਈ ਅਣਸੁਖਾਵੀਆਂ ਘਟਨਾ ਨਾ ਵਾਪਰਨ। ਸੋ ਉਸ ਦੇ ਨਾਲ ਹੀ ਉਹਨਾਂ ਨੇ ਜੋ ਵੱਖ ਵੱਖ ਸਤਿਸੰਗ ਘਰਾਂ ਦੇ ਵਿੱਚ ਸਤਿਸੰਗ ਹੁੰਦੇ ਨੇ, ਉਹਨਾਂ ਨੂੰ ਸੰਗਤਾਂ ਨੂੰ ਜੋ ਉੱਥੇ ਪਹੁੰਚਣ ਵਾਸਤੇ ਕਿਸ ਤਰ੍ਹਾਂ ਦੇ ਵਹੀਕਲ ਜਿਹੜੇ ਨੇ ਉਹ ਲੈ ਕੇ ਜਾਂਦੇ ਨੇ, ਜੋ ਕਿ ਟਰਾਲੀਆਂ, ਟਰੈਕਟਰ, ਉਹਨਾਂ ਦੇ ਬਾਰੇ ਜਾਣਕਾਰੀ ਇਕੱਠੀ ਕੀਤੀ। ਔਰ ਸਪੈਸ਼ਲ ਉਹਨਾਂ ਨੇ ਸਤਿਸੰਗ ਘਰਾਂ ਦੇ ਵਿੱਚ ਜੋ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਜੋ ਵਹੀਕਲ ਚਲਾਉਣ ਵਾਸਤੇ ਵੀ ਕਿਹਾ ਹੈ ਕਿ ਜਿਹੜੇ ਸਤਿਸੰਗ ਘਰ ਪਿੰਡਾਂ ਤੋਂ ਦੂਰ ਨੇ, ਪਿੰਡਾਂ ਦੀ ਸੰਗਤ ਨੂੰ ਲਿਆਉਣ ਵਾਸਤੇ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ, ਜੋ ਕਿ ਟਰਾਲੀਆਂ ਟਰੈਕਟਰਾਂ ਦੇ ਵਿੱਚ ਕਈ ਵਾਰ ਘਟਨਾਵਾਂ ਵਾਪਰ ਜਾਂਦੀਆਂ ਨੇ। ਸੋ ਇਸ ਨੂੰ ਬੜੇ ਧਿਆਨ ਦੇ ਨਾਲ ਉਹਨਾਂ ਨੇ ਇਹ ਬਦਲਾਅ ਕਰਨ ਵਾਸਤੇ ਸੋਚਿਆ ਹੋਇਆ ਹੈ। ਸੋ ਦੂਸਰਾ, ਉਹਨਾਂ ਨੇ ਜੋ ਮਾਰਚ ਮਹੀਨੇ ਸਤਿਸੰਗ ਹੋਣੇ ਨੇ, ਸੜਕਾਂ ਨੂੰ ਲੈ ਕੇ ਜੋ ਰੂਟ ਪਲਾਨ ਉਹਨਾਂ ਦੇ ਵੱਲੋਂ ਉਲੀਕੇ ਗਏ ਨੇ ਕਿ ਸੰਗਤਾਂ ਮਾਰਚ ਮਹੀਨੇ ਵਿੱਚ ਬਹੁਤ ਜ਼ਿਆਦਾ ਸੰਗਤ ਜਿਹੜੀ ਹੈ Dera ਬਿਆਸ ਵਿਖੇ ਪਹੁੰਚਦੀ ਹੈ, ਸੰਗਤਾਂ ਦਾ ਭਾਰੀ ਜਿਹੜਾ ਕਿ ਇਕੱਠ ਹੁੰਦਾ ਹੈ। ਸੋ ਉਸ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਨੇ ਜਲੰਧਰ, ਅੰਮ੍ਰਿਤਸਰ ਜੋ ਸੜਕਾਂ ਦੇ ਰਾਹੀਂ ਸੰਗਤਾਂ ਨੇ ਆਉਣਾ ਹੁੰਦਾ ਹੈ, ਉਹ ਬਹੁਤ ਹੀ ਜਿਹੜਾ ਸੁਧਾਰ ਕਰਨ ਵਾਸਤੇ ਉਹਨਾਂ ਨੇ ਸੰਗਤਾਂ ਸੇਵਾਦਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਉਹ ਦੂਸਰੇ ਪਾਸੋਂ ਪੰਜਾਬ ਸਰਕਾਰ ਦੇ ਵੱਲੋਂ ਵੀ ਜੋ ਟਰਾਂਸਪੋਰਟ ਮੰਤਰੀ ਨੇ ਉਹਨਾਂ ਨੇ ਕੱਲ੍ਹ ਜੋ ਬਾਰਡਰ ਏਰੀਏ ਤੋਂ ਜ਼ਿਲ੍ਹਾ ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚੋਂ ਸੰਗਤਾਂ ਬਹੁਤ ਜ਼ਿਆਦਾ ਜਾਂਦੀਆਂ ਨੇ, ਸੋ ਉਹਨਾਂ ਸੰਗਤਾਂ ਨੂੰ ਜੋ ਕਿ ਸੜਕਾਂ ਰਾਹੀਂ ਉਹ ਟਰਾਲੀਆਂ 'ਤੇ ਜਾਂ ਹੋਰ ਵਹੀਕਲਾਂ 'ਤੇ, ਕੈਂਟਰਾਂ 'ਤੇ ਜਾਂਦੀਆਂ ਨੇ, ਉਹ ਵੀ ਪੰਜਾਬ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਉਹਨਾਂ ਨੂੰ ਬੱਸਾਂ ਦਿੱਤੀਆਂ ਜਾਣ। ਜਿਵੇਂ ਹੀ ਇੱਕ ਜ਼ਿਲ੍ਹਾ ਫਿਰੋਜ਼ਪੁਰ ਤੋਂ ਬੱਸ ਚਲਾ ਦਿੱਤੀ ਗਈ ਹੈ, ਇਸੇ ਤਰ੍ਹਾਂ ਇੱਕ ਫਾਜ਼ਿਲਕਾ ਤੋਂ ਸਰਕਾਰੀ ਬੱਸ ਚਲਾ ਦਿੱਤੀ ਗਈ ਹੈ, ਜੋ ਕਿ ਸੁਬਹ ਜਾਇਆ ਕਰੇਗੀ, ਫਿਰ ਉਹ ਵਾਪਸ ਆਇਆ ਕਰੇਗੀ। ਜੋ ਸੰਗਤਾਂ ਟਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹੋਏ ਸਤਿਸੰਗ ਪਹੁੰਚਣਾ, ਜੋ ਬਿਆਸ ਵਿਖੇ ਪਹੁੰਚਦੀਆਂ ਨੇ, ਉਹ ਪੂਰੇ ਨਿਯਮਾਂ ਦੀ ਪਾਲਣਾ ਕਰਕੇ ਸਤਿਸੰਗ ਘਰ ਪਹੁੰਚਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ Dera ਬਿਆਸ ਦੇ ਨਵੇਂ ਬਣੇ ਮੁਖੀ ਹਜੂਰ ਮਹਾਰਾਜ ਜੀ ਦੇ ਵੱਲੋਂ ਸੰਗਤਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਜਿਹੜਾ ਕਿ ਧਿਆਨ ਰੱਖਿਆ ਜਾ ਰਿਹਾ। ਜੋ Dera ਬਿਆਸ ਦੇ ਨਾਲ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਆਉਣ ਵਾਸਤੇ ਔਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਜਿਵੇਂ ਹੀ ਕੱਲ੍ਹ ਉਹਨਾਂ ਨੇ ਜਲੰਧਰ ਦਾ ਦੌਰਾ ਕੀਤਾ, ਇਸੇ ਤਰ੍ਹਾਂ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਤਿਸੰਗ ਘਰ ਨੇ, ਉੱਥੇ ਜਿਹੜੇ ਰੋਡ ਦੇ ਉੱਪਰ ਨੇ, ਉਹਨਾਂ ਦਾ ਉਹ ਆਉਣ ਵਾਲੇ ਦਿਨਾਂ ਵਿੱਚ ਹੀ ਦੌਰੇ ਜਾਰੀ ਰੱਖਣਗੇ ਤਾਂ ਕਿ ਸੰਗਤਾਂ ਨੂੰ ਜਦੋਂ ਵੀ ਕਿਤੇ ਉੱਥੇ ਰੁਕਣ ਦੀ ਡੇਰੇ ਜਦੋਂ ਸਤਿਸੰਗ ਘਰ ਬਣੇ ਹੋਏ ਨੇ, ਉੱਥੇ ਉਹਨਾਂ ਦਾ ਅਰੇਂਜਮੈਂਟ ਕਿਸ ਤਰ੍ਹਾਂ ਦਾ ਹੁੰਦਾ ਹੈ, ਉਹਨਾਂ ਨੂੰ ਜਿਹੜਾ ਕਿ ਘੰਟਾ 2 ਘੰਟੇ ਉੱਥੇ ਰੁਕਣ ਤੋਂ ਬਾਅਦ ਫਿਰ ਅੱਗੇ ਜਿਹੜਾ ਕਿ ਉਹ ਚੱਲਦੀਆਂ ਨੇ, ਇਹ ਸਾਰਾ ਉਹਨਾਂ ਨੇ ਸਥਿਤੀ ਦੇ ਬਾਰੇ ਜਾਇਜ਼ਾ ਲਿਆ ਹੈ ਔਰ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਜੋ ਮਾਰਚ ਮਹੀਨੇ ਵਿੱਚ ਸਤਿਸੰਗ ਹੋਣੇ ਨੇ, ਪਹਿਲਾ ਸਤਿਸੰਗ ਜਿਹੜਾ ਕਿ 16 ਮਾਰਚ ਨੂੰ ਹੋਣ ਜਾ ਰਿਹਾ ਹੈ, ਉਸ ਤੋਂ ਬਾਅਦ ਅੱਗੇ ਫਿਰ ਮਾਰਚ ਦੇ ਮਹੀਨੇ ਦੇ ਵਿੱਚ 3 ਸਤਿਸੰਗ ਹੋਣੇ ਨੇ। ਸੋ ਸੰਗਤਾਂ ਨੂੰ ਉਤਸ਼ਾਹ ਦੇ ਨਾਲ ਸਤਿਸੰਗ ਦਾ ਲਾਭ ਉਠਾਉਣਾ ਚਾਹੀਦਾ ਹੈ, ਜੋ ਬਾਬਾ ਹਜ਼ੂਰ ਮਹਾਰਾਜ ਜੀ Dera ਬਿਆਸ ਦੇ ਵੱਲੋਂ ਆਪਣੀਆਂ ਸੰਗਤਾਂ ਨੂੰ ਲੈ ਕੇ ਉਤਸ਼ਾਹ ਦੇਖਿਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ।